ਅੱਜ ਆਪਾਂ ਪੰਜਾਬ ਸਰਕਾਰ ਵੱਲੋਂ ਜੋ ਖੇਤੀਬਾੜੀ ਨੀਤੀ ਦਾ ਪਿਛਲੇ ਡੇਢ ਸਾਲ ਤੋਂ ਢੰਡੋਰਾ ਪਿੱਟਿਆ ਜਾ ਰਿਹਾ, ਉਸ ਬਾਰੇ ਗੱਲਬਾਤ ਕਰਨੀ ਹੈ, ਜਿਹਦੇ ਕੁਝ ਵੇਰਵੇ ਬਾਹਰ ਆਏ ਆ। ਤੇ ਇਹ ਗੱਲਬਾਤ ਸੁਣ ਕੇ ਤੁਰੰਤ ਜਿਹੜੀ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਦੋ ਹਜ਼ਾਰ ਬਾਈ ਚ ਮਾਰਚ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਬਣਦੀ ਹੈ। ਉਸ ਤੋਂ ਬਾਅਦ ਖੇਤੀਬਾੜੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਐਲਾਨ ਕੀਤਾ ਕਿ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਅਸੀਂ ਖੇਤੀਬਾੜੀ ਦੀ ਨੀਤੀ ਲੋਕਾਂ ਸਾਹਮਣੇ ਪੇਸ਼ ਕਰ ਦਿਆਂਗੇ, ਪੰਜਾਬ ਦੀ ਖੇਤੀਬਾੜੀ ਦੀ ਨੀਤੀ। ਜਦੋਂ ਇਕੱਤੀ ਮਾਰਚ ਲਾਗੇ ਆ ਗਈ, ਫਿਰ ਤੀਹ ਤੀਹ ਜੂਨ ਦੋ ਹਜ਼ਾਰ ਤੇਈ ਕਰਤਾ ਕਿ ਤੀਹ ਤੀਹ ਜੂਨ ਦੋ ਹਜ਼ਾਰ ਤੇਈ ਤੱਕ ਉਹ ਖੇਤੀਬਾੜੀ ਨੀਤੀ ਅਸੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੇਸ਼ ਕਰਾਂਗੇ। ਜਦੋਂ ਤੀਹ ਜੂਨ ਦੋ ਹਜ਼ਾਰ ਤੇਈ ਲੰਘ ਗਿਆ, ਫਿਰ ਸਰਕਾਰ ਚੁੱਪ ਕਰ ਗਈ। ਉਸ ਤੋਂ ਬਾਅਦ ਇਹਨਾਂ ਨੇ ਅਗਲੇ ਮਹੀਨੇ ਜਾ ਕੇ ਇੱਕ ਗਿਆਰਾਂ ਮੈਂਬਰੀ ਕਮੇਟੀ ਬਣਾਈ ਖੇਤੀਬਾੜੀ ਨੀਤੀ ਦਾ ਖਰੜਾ ਬਣਾਉਣ ਵਾਸਤੇ, ਜਿਸ ਦਾ ਚੇਅਰਮੈਨ ਲਾਇਆ ਸੁਖਪਾਲ ਸਿੰਘ, ਜੋ ਕਿ ਜੋ ਇਕਨੋਮਿਕਸ ਦੇ ਪ੍ਰੋਫੈਸਰ ਨੇ, ਉਹਨਾਂ ਨੂੰ ਲਾਇਆ ਗਿਆ। ਉਹਨਾਂ ਨੇ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਤੋਂ ਜਿਹੜੇ ਸੁਝਾਅ ਮੰਗੇ ਕਿ ਤੁਸੀਂ ਆਪਣੇ ਸੁਝਾਅ ਦਿਓ ਖੇਤੀਬਾੜੀ ਨੀਤੀ ਵਾਸਤੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਮੈਂ ਉਹ ਡਰਾਫਟ ਜਿਹੜਾ ਬਣਾ ਕੇ ਪੂਰੇ ਦਾ ਪੂਰਾ ਪੰਜਾਬ ਦੀ ਖੇਤੀਬਾੜੀ ਨੀਤੀ ਕਿਸ ਤਰ੍ਹਾਂ ਦੀ ਹੋਵੇ, ਉਹ ਪੰਜਾਬ ਸਰਕਾਰ ਨੂੰ ਭੇਜੇ, ਉਹ ਗਿਆਰਾਂ ਮੈਂਬਰੀ ਕਮੇਟੀ ਨੂੰ ਭੇਜੇ। ਉਹਦੇ ਵਿੱਚ ਸਾਫ਼ ਕਿਹਾ ਗਿਆ ਸੀ, ਸਭ ਤੋਂ ਪਹਿਲਾਂ ਤੇ ਪੰਜਾਬ ਦੇ ਜਿਹੜੇ ਖੇਤੀਬਾੜੀ ਨੀਤੀ ਬਣਾਉਣ ਵਾਸਤੇ ਇਹ ਜਿਹੜੀ ਖੇਤੀਬਾੜੀ ਨੀਤੀ ਬਣੇ, ਇਹ ਕੁਦਰਤ ਪੱਖੀ ਤੇ ਮਨੁੱਖ ਪੱਖੀ ਹੋਵੇ, ਜਿਸ 'ਚ ਵਾਤਾਵਰਣ ਦਾ ਧਿਆਨ ਰੱਖਿਆ ਜਾਵੇ। ਤੇ ਸਭ ਤੋਂ ਪਹਿਲਾਂ ਜਿਹੜੀ ਕੁਦਰਤੀ ਦਾਤ ਹੈ ਜ਼ਮੀਨ, ਜਿਹੜੀ ਸਾਰੇ ਪੰਜਾਬ ਦੇ ਵਾਸੀਆਂ ਦੀ, ਸਾਰਿਆਂ ਵਾਸਤੇ ਉਹ ਬਰਾਬਰ ਹੈ। ਉਹਦੇ ਵਾਸਤੇ ਉੱਨੀ ਸੌ ਬਹੱਤਰ ਦੇ ਵਿੱਚ ਇੰਦਰਾ ਗਾਂਧੀ ਸਰਕਾਰ ਸਮੇਂ ਉੱਨੀ ਸੌ ਬਹੱਤਰ ਸੀਲਿੰਗ ਐਕਟ ਬਣਿਆ ਸੀ।
ਜਿਹਨੂੰ ਹੱਦਬੰਦੀ ਕਾਨੂੰਨ ਕਹਿੰਦੇ ਆ, ਉਹਦੇ ਵਿੱਚ ਸੀ ਵੀ ਸਾਢੇ ਸਤਾਰਾਂ ਏਕੜ ਤੋਂ ਵੱਧ ਕੋਈ ਵੀ ਹਿੰਦੁਸਤਾਨ ਦੇ ਵਿੱਚ ਆਪਣੀ ਜਿਹੜੀ ਜ਼ਮੀਨ ਨਹੀਂ ਰੱਖ ਸਕਦਾ। ਜਿਹੜੀ ਸਾਢੇ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਹੋਊਗੀ, ਉਹ ਜ਼ਬਤ ਕੀਤੀ ਜਾਊਗੀ। ਉਹ ਕਿਤੇ ਵੀ ਨਾ ਹਿੰਦੁਸਤਾਨ 'ਚ ਲਾਗੂ ਆ, ਨਾ ਹੀ ਉਹ ਪੰਜਾਬ 'ਚ ਲਾਗੂ ਆ। ਆਪ ਜਥੇਬੰਦੀ ਵੱਲੋਂ ਮੰਗ ਕੀਤੀ ਸੀ ਆਪਾਂ ਕਿ ਉਹ ਉੱਨੀ ਸੌ ਬਹੱਤਰ ਵਾਲਾ ਸੀਲਿੰਗ ਐਕਟ ਜਿਹੜਾ ਹੱਦਬੰਦੀ ਕਾਨੂੰਨ ਲਾਗੂ ਕਰੋ ਤੇ ਸਾਢੇ ਸਤਾਰਾਂ ਏਕੜ ਤੋਂ ਵੱਧ ਜਿਹਦੇ ਕੋਲ ਜਿੰਨੀ ਵੀ ਜ਼ਮੀਨ ਹੈਗੀ ਪੰਜਾਬ 'ਚ, ਉਹ ਸਾਰੀ ਜ਼ਬਤ ਕੀਤੀ ਜਾਵੇ ਤੇ ਉਹ ਜ਼ਮੀਨ ਬੇਜ਼ਮੀਨਿਆਂ 'ਚ ਤੇ ਥੋੜ੍ਹੀ ਜ਼ਮੀਨਾਂ 'ਚ ਵੰਡੀ ਜਾਵੇ। ਉਹ ਜ਼ਮੀਨ ਹੈ ਕਿਹਦੇ ਕੋਲ ਆ? ਉਹ ਜ਼ਮੀਨ ਪੰਜਾਬ 'ਚ ਉਹਨਾਂ ਕੋਲ ਆ ਜਿਨ੍ਹਾਂ ਨੇ, ਜਿਨ੍ਹਾਂ ਘਰਾਣਿਆਂ ਨੇ, ਜ਼ਗੀਰਦਾਰਾਂ ਨੇ, ਰਜਵਾੜਿਆਂ ਨੇ ਪਿਛਲੇ ਸਤੱਤਰ ਸਾਲਾਂ ਤੋਂ ਪੰਜਾਬ ਤੇ ਰਾਜ ਕੀਤਾ, ਵੱਖ-ਵੱਖ ਸਮਿਆਂ ਤੇ ਵੱਖ-ਵੱਖ ਪਾਰਟੀਆਂ ਦਾ ਰੂਪ ਧਾਰ ਕੇ, ਵੱਖ-ਵੱਖ ਪਾਰਟੀਆਂ ਦੇ ਬੁਰਕੇ ਪਾ ਕੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਹੁਣ ਵਾਲੀ ਆਮ ਆਦਮੀ ਪਾਰਟੀ ਹੋਵੇ। ਉਹਨਾਂ ਨੇ ਜ਼ਮੀਨਾਂ ਜਾਇਦਾਦਾਂ ਲੁੱਟ ਕੇ ਪੰਜਾਬ ਨੂੰ, ਲੋਕਾਂ ਨੂੰ ਲੁੱਟ ਕੇ ਬਣਾਈਆਂ ਵਾ ਜਾਂ ਪਹਿਲਾਂ ਲੁੱਟ ਕੇ ਬਣਾਈਆਂ ਵਾ, ਕਿਉਂਕਿ ਰਜਵਾੜੇ ਸੀਗੇ, ਜ਼ਗੀਰਦਾਰ ਸੀ, ਤੇ ਜਿਹੜੇ ਬਾਕੀ ਦੇ ਬਾਅਦ ਚ ਬਣੇ ਉਹਨਾਂ ਵੀ ਬਣਾਈਆਂ, ਚਾਹੇ ਉਹ ਐਮਐਲਏ ਬਣੇ, ਚਾਹੇ ਉਹ ਮੰਤਰੀ ਬਣੇ, ਚਾਹੇ ਉਹ ਮੁੱਖ ਮੰਤਰੀ ਬਣੇ, ਚਾਹੇ ਜਿੰਨੀ ਵੀ ਬਿਊਰੋਕ੍ਰੇਸੀ, ਅਫਸਰਸ਼ਾਹੀ ਵੱਡੀ ਜਿੰਨੀ ਵੀ ਰਹੀ ਪਿਛਲੇ ਸਤੱਤਰ ਸਾਲਾਂ 'ਚ ਪੰਜਾਬ 'ਚ, ਉਹਨਾਂ ਨੇ ਉਹ ਜ਼ਮੀਨ ਜਾਇਦਾਦਾਂ ਬਣਾਈਆਂ ਪੰਜਾਬ ਦੇ ਵਿੱਚ। ਨਾਲ ਜਿਹੜਾ ਮਾਫੀਆ ਗਰੁੱਪ ਹੈ ਤੇ ਨਾਲ ਜਿਹੜੇ ਕਾਰਪੋਰੇਟ ਵੱਡੇ ਸਰਮਾਏਦਾਰ, ਉਹਨਾਂ ਨੇ ਉਹ ਜਾਇਦਾਦਾਂ ਬਣਾਈਆਂ ਹੋਈਆਂ ਵਾ। ਪੁਜਾਰੀਆਂ ਨੇ ਵੀ ਬਣਾਈਆਂ, ਜਿਨ੍ਹਾਂ ਦਾ ਗੱਠਜੋੜ ਹੈ ਸਾਰਿਆਂ ਦਾ, ਦਰਬਾਰੀ, ਅਧਿਕਾਰੀ, ਪੁਜਾਰੀ ਤੇ ਵਪਾਰੀ, ਇਹਨਾਂ ਵੱਲੋਂ ਉਹ ਜ਼ਮੀਨ ਜਾਇਦਾਦਾਂ ਬਣਾਈਆਂ ਗਈਆਂ। ਇਹਨਾਂ ਦੀ ਜਾਂਚ ਕਰਾਈ ਜਾਵੇ, ਇਹ ਮੰਗ ਕੀਤੀ ਗਈ ਸੀ ਕਿ ਇਹਨਾਂ ਦੀ ਜਾਂਚ ਕਰਾਈ ਜਾਵੇ। ਜਿੰਨੀ ਸਾਢੇ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਹੈ, ਕਿਸੇ ਕੋਲ ਵੀ ਹੋਵੇ ਭਾਵੇਂ, ਉਹ ਸਾਰੀ ਜ਼ਬਤ ਕੀਤੀ ਜਾਵੇ। ਉਹ ਜ਼ਮੀਨ ਇੰਨੀ ਹੈਗੀ ਪੰਜਾਬ 'ਚ ਕਿ ਸਾਰੇ ਹੀ ਬੇਜ਼ਮੀਨਾਂ ਨੂੰ ਪੰਜ ਪੰਜ ਕਿੱਲੇ ਦਿੱਤੀ ਜਾ ਸਕਦੀ ਆ ਤੇ ਥੋੜ੍ਹੀ ਜ਼ਮੀਨਾਂ ਜਿੰਨੇ ਵੀ ਆ, ਜਿਹਨਾਂ ਦੀ ਪੰਜ ਕਿੱਲੇ ਤੋਂ ਘੱਟ ਆ, ਉਹਨਾਂ ਦੀ ਪੂਰੀ ਕੀਤੀ ਜਾ ਸਕਦੀ ਆ। ਅਸੀਂ ਤੋਟ ਖਤਮ ਕਰਨ ਦੀ ਗੱਲ ਨਹੀਂ ਕਰ ਰਹੇ। ਤੋਟ ਦਾ ਮਤਲਬ ਹੁੰਦਾ ਵਾ ਵੀ ਪਹਿਲਾਂ ਉਹਦੇ ਕੋਲ ਹੈਗੀ ਆ, ਉਹਨੂੰ ਤੋਟ ਆ, ਕੁਝ ਘੱਟ ਆ। ਅਸੀਂ ਇਹ ਮੰਗ ਕਰ ਰਹੇ ਆ ਕਿ ਇਹ ਲੋਕਾਂ ਦਾ ਹੱਕ ਬਣਦਾ ਵਾ ਬੇਜ਼ਮੀਨਾਂ ਦਾ, ਥੋੜ੍ਹੀ ਜ਼ਮੀਨਾਂ ਦਾ, ਉਹ ਦਿੱਤੀ ਜਾਵੇ। ਪਹਿਲੀ ਗੱਲ ਤੇ ਆਹ ਕੀਤੀ ਸੀ।
ਦੂਜੀ ਗੱਲ ਇਹ ਕੀਤੀ ਸੀ ਕਿ ਖੇਤੀਬਾੜੀ ਆਧਾਰਿਤ ਛੋਟੀਆਂ ਸਨਅਤਾਂ, ਲਘੂ ਉਦਯੋਗ ਜਿਹੜੇ ਆ, ਉਹ ਲਾਏ ਜਾਣ। ਸਾਨੂੰ ਵੱਡੀਆਂ ਵੱਡੀਆਂ ਫੈਕਟਰੀਆਂ ਨਹੀਂ ਚਾਹੀਦੀਆਂ, ਸਾਨੂੰ ਵੱਡੇ ਉਦਯੋਗ ਨਹੀਂ ਚਾਹੀਦੇ ਕਾਰਪੋਰੇਟ ਘਰਾਣਿਆਂ ਦੇ, ਸਰਮਾਏਦਾਰਾਂ ਦੇ, ਜਿਹੜੇ ਪੰਜਾਬ ਦੇ ਧ- ਪ- ਪਾਣੀ ਨੂੰ, ਧਰਤੀ ਨੂੰ, ਹਵਾ ਨੂੰ ਪੋਲਿਊਟ ਕਰ ਰਹੇ ਆ, ਪੋਲੂਸ਼ਨ ਫੈਲਾ ਰਹੇ ਆ, ਦਰਿਆ ਗੰਦੇ ਕਰਤੇ ਆ, ਧਰਤੀ ਹੇਠ ਬੋਰ ਕਰ ਕਰਕੇ ਪਾਣੀ ਪਾ ਕੇ ਉਹਨਾਂ ਨੇ ਧਰਤੀ ਹੇਠਲਾ ਪਾਣਾ ਪਾਣੀ ਵੀ ਹਜ਼ਾਰ ਫੁੱਟ ਤੱਕ ਸਾਰਾ ਪੋਲਿਊਟ ਕਰਤਾ ਵਾ, ਗੰਦਾ ਕਰਤਾ ਵਾ, ਪੀਣ ਦੇ ਲਾਇਕ ਨਹੀਂ ਗਾ, ਨਾ ਖੇਤੀਬਾੜੀ ਦੇ ਲਾਇਕ ਆ। ਚਾਹੇ ਉਹ ਸ਼ਰਾਬ ਦੀਆਂ ਫੈਕਟਰੀਆਂ ਵਾ, ਚਾਹੇ ਉਹ ਚਮੜੇ ਦੀਆਂ ਫੈਕਟਰੀਆਂ ਵਾ, ਚਾਹੇ ਉਹ ਰੰਗਾਈ ਦੀਆਂ ਫੈਕਟਰੀਆਂ ਵਾ, ਚਾਹੇ ਉਹ ਆਪਣੇ ਆਹ ਸ਼ੂਗਰ ਮਿੱਲਾਂ ਵਾ, ਚਾਹੇ ਉਹ ਸ਼ੈਲਰ ਆ, ਚਾਹੇ ਉਹ ਹੁਣ ਤਾਂ ਪੈਲਸ ਵੀ ਆ। ਜੋ ਵੀ ਸਰਮਾਏਦਾਰਾਂ ਨੇ, ਕਾਰਪੋਰੇਟਾਂ ਨੇ ਲੋਕਾਂ ਨੂੰ ਲੁੱਟਣ ਵਾਸਤੇ ਬਣਾਇਆ, ਮੁਨਾਫੇ ਵਾਸਤੇ ਬਣਾਇਆ ਸਾਰਾ ਕੁਝ ਧੰਦਾ, ਉਹ ਪਾਣੀ ਨੂੰ ਤੇ ਹਵਾ ਨੂੰ ਪੋਲਿਊਟ ਕਰ ਰਿਹਾ, ਧਰਤੀ ਨੂੰ ਪੋਲਿਊਟ ਕਰ ਰਿਹਾ। ਉਹਦੀ ਸਾਨੂੰ ਬਿਲਕੁਲ ਪੰਜਾਬ 'ਚ ਲੋੜ ਨਹੀਂ ਹੈਗੀ। ਸਾਨੂੰ ਇਹੋ ਜਿਹਾ ਵਿਕਾਸ ਮਾਡਲ ਨਹੀਂ ਚਾਹੀਦਾ। ਸਾਨੂੰ ਚਾਹੀਦੇ ਛੋਟੇ ਲਘੂ ਉਦਯੋਗ ਜੋ ਖੇਤੀਬਾੜੀ ਆਧਾਰਿਤ ਹੋਣ, ਖੇਤੀਬਾੜੀ ਆਧਾਰਿਤ ਛੋਟੀਆਂ ਸਨਅਤਾਂ, ਉਹ ਪੰਜਾਬ 'ਚ ਲੋਕਾਂ 'ਚ ਲਾਈਆਂ ਜਾਣ, ਸਹਿਕਾਰਤਾ ਮਹਿਕਮੇ ਦੇ ਅਧੀਨ ਲਾਈਆਂ ਜਾਣ, ਜਿਹ 'ਚ ਲੋਕਾਂ ਨੂੰ ਸ਼ਾਮਲ ਕੀਤਾ ਜਾਵੇ, ਜਿਹ 'ਚ ਕਿਸਾਨਾਂ ਮਜ਼ਦੂਰਾਂ ਦੇ ਬੱਚਿਆਂ ਨੂੰ ਪਿੰਡਾਂ ਦੇ ਵਿੱਚ ਹੀ ਆਪਣਾ ਰੁਜ਼ਗਾਰ ਮਿਲੇ। ਜਿਹੜਾ ਉਹਨਾਂ ਫੈਕਟਰੀਆਂ ਤੋਂ, ਜਿਹੜੇ ਛੋਟੇ ਲਘੂ ਉਦਯੋਗਾਂ ਤੋਂ ਜੋ ਮੁਨਾਫਾ ਹੋਵੇ, ਉਹ ਵੀ ਕਿਸਾਨਾਂ ਮਜ਼ਦੂਰਾਂ 'ਚ ਵੰਡਿਆ ਜਾਵੇ। ਇਸ ਤਰੀਕੇ ਦੀ ਜਿਹੜੀ ਛੋਟੀ ਸਨਅਤਾਂ, ਉਹ ਜਿਹੜੀਆਂ ਛੋਟੀਆਂ ਸਨਅਤਾਂ ਵਾ, ਉਹ ਪ੍ਰਦੂਸ਼ਣ ਮੁਕਤ ਹੋਣਗੀਆਂ। ਉਹਨਾਂ ਦਾ ਪੂਰਾ ਪ੍ਰਬੰਧ ਕਾਨੂੰਨ ਦੇ ਮੁਤਾਬਕ ਪੰਜਾਬ ਦੀ ਸਰਕਾਰ ਕਰੇ, ਇਹ ਇਹ ਮੰਗ ਕੀਤੀ ਸੀ। ਇਸ ਦੇ ਨਾਲ ਅਸੀਂ ਮੰਗ ਕੀਤੀ ਸੀ ਕਿ ਜਿੰਨੇ ਵੀ ਦਰਿਆ ਵਾ ਪੰਜਾਬ ਦੇ, ਢਾਈ ਦਰਿਆ ਜਿੰਨੇ ਵੀ ਰਹਿ ਗਏ ਆ ਹੁਣ, ਉਹਨਾਂ ਦੇ ਪਾਣੀ ਦੀ ਸਾਰੀ ਮੇਜ਼ਰਮੈਂਟ ਕੀਤੀ ਜਾਵੇ, ਕਿੰਨਾ ਪਾਣੀ ਪਾਕਿਸਤਾਨ ਜਾ ਰਿਹਾ, ਵੇਸਟ ਜਾ ਰਿਹਾ। ਜਿਹੜਾ ਜਿਹੜਾ ਅੱਠ ਅਰਬ ਲੀਟਰ ਪਾਣੀ ਜਿਹੜਾ ਵਾ ਉਹ ਉਧਰ ਨੂੰ ਜਾ ਰਿਹਾ, ਅੱਠ ਅਰਬ ਕਿਊਸਕ ਪਾਣੀ ਜਾ ਰਿਹਾ ਵਾ। ਉਹ ਪਾਣੀ ਉਹ ਪਾਣੀ ਨੂੰ ਜਿਹੜਾ ਉਹਦੀ ਉਹਦੀ ਵਰਤੋਂ ਕੀਤੀ ਜਾਵੇ, ਉਹ ਪਾਣੀ ਰੋਕਿਆ ਜਾਵੇ, ਚਾਹੇ ਉਹ ਰਾਵੀ ਦਾ ਜਾ ਰਿਹਾ, ਚਾਹੇ ਉਹ ਇਧਰੋਂ ਜਾ ਰਿਹਾ ਵਾ, ਆਪਣੇ ਹਰੀਕੇ ਤੋਂ ਜਾ ਰਿਹਾ। ਉਹ ਪਾਣੀ ਚੋਂ ਨਹਿਰਾਂ ਕੱਢੀਆਂ ਜਾਣ, ਗਾੜੀ ਰਜਬਾਹੇ ਕੱਢੇ ਜਾਣ, ਸੂਏ ਕੱਢੇ ਜਾਣ ਤੇ ਲੋਕਾਂ ਨੂੰ ਪਾਣੀ ਦਿੱਤਾ ਜਾਵੇ। ਇਸ ਦੇ ਨਾਲ ਜਿਹੜੇ ਦਰਿਆਵਾਂ 'ਚ ਜਿਹੜੀਆਂ ਫੈਕਟਰੀਆਂ ਗੰਦਾ ਪਾਣੀ ਪਾ ਰਹੀਆਂ, ਚਾਹੇ ਬੁੱਢਾ ਨਾਲਾ ਵਾ, ਚਾਹੇ ਉਹ ਸਤਲੁਜ ਦਰਿਆ ਵਾ, ਚਾਹੇ ਉਹ ਰਾਵੀ ਆ, ਚਾਹੇ ਬਿਆਸ ਆ, ਚਾਹੇ ਘੱਗਰ ਆ, ਉਹਨਾਂ ਦੇ ਉੱਤੇ ਸਕੰਜਾ ਕੱਸ ਕੇ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਨਿਯਮ ਲਾਗੂ ਕੀਤੇ ਜਾਣ। ਉਹ ਟ੍ਰੀਟਮੈਂਟ ਪਲਾਂਟ ਚਲਾਉਣ ਜਿਹੜੇ ਨਹੀਂ ਚਲਾ ਰਹੇ, ਕਿਉਂਕਿ ਉਹਨਾਂ ਨੂੰ ਉਹਦੇ ਚਾਹੁੰਦੇ ਵੀ ਸਾਡਾ ਜ਼ਿਆਦਾ ਪੈਸਾ ਲੱਗਦਾ, ਸਾਨੂੰ ਮੁਨਾਫਾ ਘੱਟ ਜਾਂਦਾ ਸਾਡਾ। ਤੇ ਉਹਦੇ ਵਿੱਚੋਂ ਕੀ ਆ, ਫਿਰ ਉਹ ਸਾਰੇ ਜਿਹੜੇ ਆ ਉਹ ਇਹਨਾਂ ਨੂੰ ਵੱਡੀਆਂ ਵੱਡੀਆਂ ਰਿਸ਼ਵਤਾਂ ਦਿੰਦੇ ਆ, ਵੱਡੇ ਵੱਡੇ ਕਮਿਸ਼ਨ ਦਿੰਦੇ ਆ।
ਹਜ਼ਾਰਾਂ ਕਰੋੜ ਦੇ, ਸੈਂਕੜੇ ਕਰੋੜ ਦੇ, ਤੇ ਪਾਣੀ, ਧਰਤੀ, ਹਵਾ ਜਿਹੜੀ ਉਹ ਗੰਦੀ ਕਰ ਰਹੇ ਆ। ਉਹਦੇ ਵਿੱਚ ਜਿਹੜੇ ਉਦਯੋਗਪਤੀਆਂ ਦਾ, ਸਰਮਾਏਦਾਰਾਂ ਦਾ ਤੇ ਅਫਸਰਸ਼ਾਹੀ ਦਾ ਤੇ ਜਿਹੜੇ ਰਾਜ ਕਰਨ ਵਾਲੇ ਹੈਗੇ ਆ ਨੇਤਾ, ਮੰਤਰੀ, ਐਮਐਲਏ, ਮੁੱਖ ਮੰਤਰੀ, ਉਹਨਾਂ ਦਾ ਗੱਠਜੋੜ ਬਣਿਆ ਹੋਇਆ, ਨਾਪਾਕ ਗੱਠਜੋੜ, ਜਿਹੜਾ ਸਾਰੇ ਪੰਜਾਬ ਦਾ ਧਰਤੀ, ਹਵਾ, ਪਾਣੀ ਤਬਾਹ ਕਰ ਰਿਹਾ। ਹੋ ਗਿਆ ਇੱਕ ਹਿਸਾਬ ਦਾ। ਰੋਜ਼ ਰੌਲਾ ਪੈ ਰਿਹਾ ਵੀ ਇੰਨੇ ਛੇ ਸੌ ਪੰਜਾਹ ਕਰੋੜ ਰੁਪਈਆ ਖਾਧਾ ਗਿਆ ਬੁੱਢੇ ਨਾਲੇ ਦਾ, ਫਲਾਂ ਅੱਠ ਸੌ ਪੰਜਾਹ ਕਰੋੜ ਕੇਂਦਰ ਕੈਪਟਨ ਸਰਕਾਰ ਖਾ ਗਈ, ਸਾਢੇ ਛੇ ਸੌ ਕਰੋੜ ਭਗਵੰਤ ਮਾਨ ਸਰਕਾਰ ਖਾ ਗਈ। ਇਹ ਰੌਲੇ ਪੈ ਰਹੇ। ਇਹਨਾਂ ਦੇ ਉੱਤੇ ਇਸ ਤਰੀਕੇ ਦੀ ਜਿਹੜੀ ਆ ਪਾਣੀ ਪ੍ਰਤੀ, ਵਾਤਾਵਰਨ ਪ੍ਰਤੀ ਤੇ ਹਵਾ ਪ੍ਰਤੀ, ਜ਼ਮੀਨ ਪ੍ਰਤੀ ਉਹ ਖੇਤੀ ਨੀਤੀ 'ਚ ਦਰਜ ਹੋਵੇ। ਇਸ ਦੇ ਨਾਲ ਅਸੀਂ ਕਿਹਾ ਸੀ ਵੀ ਕਿਸਾਨ ਪੱਖੀ ਕਰਜ਼ਾ ਕਾਨੂੰਨ ਬਣਾਇਆ ਜਾਵੇ। ਕਿਸਾਨ ਪੱਖੀ ਕਰਜ਼ਾ ਕਾਨੂੰਨ ਬਣਾ ਕੇ ਸਾਰੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਹੜਾ ਪਿਛਲਾ ਵਾ, ਸਾਰੇ ਤੇ ਲਕੀਰ ਮਾਰੀ ਜਾਵੇ, ਜਿਸ ਤਰ੍ਹਾਂ ਕਾਰਪੋਰੇਟਾਂ ਦੇ ਕਰਜ਼ੇ ਲਕੀਰ ਵੱਜੀ ਆ। ਤੇ ਗਾਂਹ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲਾਗੂ ਕੀਤਾ ਜਾਵੇ। ਸਾਰੀਆਂ ਫਸਲਾਂ ਜਿੰਨੀਆਂ ਪੰਜਾਬ 'ਚ ਬੀਜੀਆਂ ਜਾਂਦੀਆਂ, ਉਹ ਪੰਜਾਬ ਦੀ ਸਰਕਾਰ ਕੇਰਲਾ ਸਰਕਾਰ ਦੀ ਤਰਜ਼ ਦੇ ਉੱਤੇ ਉਹ ਗਰੰਟੀ ਦਾ ਕਾਨੂੰਨ ਬਣਾਵੇ। ਸਾਰੀਆਂ ਫਸਲਾਂ ਚੁੱਕਣ ਦੀ ਗਰੰਟੀ ਹੋਵੇ, ਜਿੰਨਾ ਕਿਸੇ ਦਾ ਘੱਟ ਵਿਕੇ ਉਹ ਸਰਕਾਰ ਭਰੇ, ਤੇ ਉਹ ਪੰਜਾਬ ਦੇ ਵਿੱਚ ਉਹਦੇ ਨਾਲ ਖੇਤੀ ਵਿਭਿੰਨਤਾ ਆਊਗੀ। ਜਿਹੜਾ ਝੋਨੇ ਕਣਕ ਦਾ ਗੇੜ ਆ, ਉਹਦੇ ਚੋਂ ਕਿਸਾਨ ਨਿਕਲਣਗੇ। ਝੋਨਾ ਸਾਡੀ ਫਸਲ ਹੀ ਨਹੀਂ ਹੈਗਾ, ਪੰਜਾਬ ਦੀ ਫਸਲ ਹੀ ਨਹੀਂ, ਇਹ ਚਿਰਾਪੂੰਜੀ ਅਸਾਮ ਦੀ ਫਸਲ ਆ ਜਿੱਥੇ ਮੀਂਹ ਪੈਂਦੇ ਆ। ਇਹ ਇਹਨਾਂ ਦੀ ਲੋੜ ਝੋਨਾ ਬਿਜਾਈ ਆ ਪਹਿਲੇ ਹਰੇ ਇਨਕਲਾਬ ਦੇ ਰਾਹੀਂ, ਜਿਹਦੇ ਨਾਲ ਪੰਜਾਬ ਨੂੰ ਬਰਬਾਦ ਕੀਤਾ ਇਹਨਾਂ ਨੇ। ਇਸ ਕਰਕੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਸੀ ਟੂ ਪਲੱਸ ਪੰਜਾਹ ਦੇ ਅਨੁਸਾਰ ਬਣਾਇਆ ਜਾਵੇ ਤੇ ਲਾਗਤ ਖਰਚੇ ਸੀ ਟੂ ਪਲੱਸ ਨਾਲ ਗਿਣ ਕੇ ਤੇ ਉੱਤੇ ਪੰਜਾਹ ਪਰਸੈਂਟ ਮੁਨਾਫਾ ਜੋੜ ਕੇ ਪਾ ਦਿੱਤੇ ਜਾਣ ਤੇ ਗਰੰਟੀ ਹੋਵੇ ਫਸਲ ਦੀ ਚੁੱਕਣ ਦੀ। ਇਹ ਸਾਡੀ ਮੰਗ ਸੀ। ਨਾਲ ਅਸੀਂ ਕਿਹਾ ਸੀ ਵੀ ਕੁਦਰਤੀ ਆਫਤਾਂ ਆਉਂਦੀਆਂ ਵਾ, ਕੁਦਰਤੀ ਆਫਤਾਂ ਆਉਂਦੀਆਂ ਵਾ, ਸੋਕਾ ਪੈ ਗਿਆ, ਡੋਬਾ ਪੈ ਗਿਆ, ਉਹਦਾ ਕਿਸਾਨ ਦਾ ਕੀ ਕਸੂਰ ਉਹਦੇ 'ਚ? ਉਹਦੀ ਖੜੀ ਫਸਲ ਭਿੱਜ ਕੇ ਖਰਾਬ ਹੋ ਜਾਂਦੀ ਹੈ, ਮੰਡੀ 'ਚ ਖਰਾਬ ਹੋ ਜਾਂਦੀ ਹੈ, ਸੋਕਾ ਪੈ ਜਾਂਦਾ ਵਾ, ਦਰਿਆ ਆ ਜਾਂਦਾ, ਹੜ੍ਹ ਆ ਜਾਂਦੇ ਆ, ਤੇ ਕਿਸਾਨ ਦਾ ਕੀ ਕਸੂਰ ਹੈ ਬਈ? ਉਹਦਾ ਪੂਰੇ ਦਾ ਪੂਰਾ ਮੁਆਵਜ਼ਾ, ਜਿੰਨੀ ਉਹਦੀ ਫਸਲ ਦਾ ਉਹਦਾ ਮੁੱਲ ਵੱਟਣਾ ਉਹਨੇ, ਉਹਨੂੰ ਦਿੱਤਾ ਜਾਵੇ। ਉਹਦੇ ਲਈ ਫਸਲੀ ਬੀਮਾ ਯੋਜਨਾ ਪੰਜਾਬ ਸਰਕਾਰ ਆਪਣੇ ਵੱਲੋਂ ਲਾਗੂ ਕਰੇ, ਉਹਦਾ ਪ੍ਰੀਮੀਅਮ ਸਾਰਾ ਜਿਹੜੀ ਉਹ ਪੰਜਾਬ ਦੀ ਸਰਕਾਰ ਭਰੇ, ਉਹ ਕੀਤਾ ਜਾਵੇ ਸਾਰਾ। ਇਸ ਦੇ ਨਾਲ ਸਾਡੀ ਇਹ ਸੀਗਾ ਕਿ ਜਿਹੜਾ ਆਪਣਾ ਪੰਜਾਬ ਦੇ ਵਿੱਚ ਜਿਹੜੀ ਖੇਤੀ ਆ, ਉਹਨੂੰ ਉਹਨੂੰ ਜਿਹੜਾ ਵਾ ਉਹਨੂੰ ਉਹਨੂੰ ਲੋਕਾਂ ਦੀ ਜਿਹੜੀ ਕਿਰਤ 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 ਆ, ਉਧਰ ਨੂੰ ਤੋਰਿਆ ਜਾਵੇ। ਪੰਜ ਲੱਖ ਟਰੈਕਟਰ ਵਾਧੂ ਆ, ਪੰਜਾਬ ਦੇ ਵਿੱਚ ਜਿਹੜਾ ਅਰਬਾਂ ਖਰਬਾਂ ਰੁਪਇਆ ਲੁੱਟ ਕੇ ਲੈ ਗਏ ਆ ਕੰਪਨੀਆਂ ਵਾਲੇ, ਉਹ ਛੋਟੇ ਟਰੈਕਟਰ ਦਿੱਤੇ ਜਾਣ, ਛੋਟੇ ਸੰਦ ਦਿੱਤੇ ਜਾਣ, ਸਸਤੇ ਸੰਦ ਦਿੱਤੇ ਜਾਣ, ਕਿਉਂਕਿ ਛੋਟੀ ਬਹੁਤ ਛੋਟੀ ਜੋ ਜੋਤ ਆ ਪੰਜਾਬ ਦੇ ਵਿੱਚ। ਤੇ ਬੜੇ ਬੜੇ ਟਰੈਕਟਰ ਇਹਨਾਂ ਨੇ ਕਰਜ਼ੇ ਦੇ ਉੱਤੇ ਕਿਸਾਨਾਂ ਨੂੰ ਫਸਾ ਕੇ, ਬੈਂਕਾਂ ਨੂੰ ਕਰਜ਼ਾ ਦੇ ਕੇ ਤੇ ਕੰਪਨੀਆਂ ਦੇ ਮੁਨਾਫੇ ਵਧਾਉਣ ਵਾਸਤੇ ਸਾਰਾ ਜਿਹੜਾ ਪ੍ਰਪੰਚ ਰਚਿਆ ਹੋਇਆ ਪਿਛਲੇ ਚਾਲੀ ਪੰਜਾਹ ਸਾਲ ਤੋਂ, ਉਹਦੇ ਨਾਲ ਪੰਜਾਬ ਲੁੱਟਿਆ ਗਿਆ ਵਾ। ਹਰ ਘਰ ਦੇ ਵਿੱਚ ਕਰੋੜਾਂ ਰੁਪਈਆਂ ਦੀ ਜਿਹੜੀ ਮਸ਼ੀਨਰੀ ਆ ਵਾਧੂ ਪਈ ਹੋਈ ਹੈ, ਇਹਨਾਂ ਨੇ ਵਾੜੀ ਸਾਰੀ ਕਰਜ਼ੇ ਦੇ ਉੱਤੇ ਸਾਰੀ। ਉਹਦੇ ਹਿਸਾਬ ਨਾਲ ਛੋਟੇ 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 ਟਰੈਕਟਰ ਛੋਟੇ ਦਿੱਤੇ ਜਾਣ ਸਾਰਾ ਕੁਝ, ਤੇ ਹੱਥੀਂ ਜਿਹੜੀ ਕਿਰਤ ਆ, ਕਮਾਈ ਆ ਕਿਸਾਨ ਦੀ, ਉਧਰ ਨੂੰ ਤੋਰਿਆ ਜਾਵੇ, ਉਹਨੂੰ ਦੇਸੀ ਰੂੜੀ ਵਾਲੇ ਬੰਨੇ ਤੋਰਿਆ ਜਾਵੇ, ਉਹਨੂੰ ਜਿਹੜੇ ਜਿਹੜੇ ਆਪਣੇ ਬੀਜ ਆ ਜਿਹੜੇ ਪੁਰਾਣੇ, ਉਹਨਾਂ ਨੂੰ ਯੂਨੀਵਰਸਿਟੀਆਂ ਦੇ ਸੋਧ ਕੇ ਉਹ ਕੀਤਾ ਜਾਵੇ, ਯੂਨੀਵਰਸਿਟੀਆਂ ਨੂੰ ਕਿਸਾਨ ਪੱਖੀ ਬਣਾਇਆ ਜਾਵੇ, ਕਾਰਪੋਰੇਟ ਦਾ ਗਲਬਾ ਖੇਤੀਬਾੜੀ ਚੋਂ ਖਤਮ ਕੀਤਾ ਜਾਵੇ। ਤੇ ਨਾਲ ਜਿਹੜੀ ਕੇਂਦਰ ਸਰਕਾਰ ਦੀ ਇਹ ਇਹ ਨੀਤੀ ਆ ਫ੍ਰੀ ਮਾਰਕੀਟ ਦੀ, ਜਿਹਦੇ ਤਹਿਤ ਆ ਵੱਡੇ ਵੱਡੇ ਨੈਸ਼ਨਲ ਹਾਈਵੇ ਜੰਮੂ ਕਟੜਾ ਵਰਗੇ ਭਾਰਤਮਾਲਾ ਪ੍ਰੋਜੈਕਟ 'ਚ ਬਣ ਰਹੇ ਆ, ਜਿਨ੍ਹਾਂ ਪੰਜਾਬ ਦੀ ਸਾਰੀ ਧਰਤੀ ਤਬਾਹ ਕਰਤੀ ਆ। ਭੂਮੀ ਗ੍ਰਹਿਣ ਐਕਟ ਦੋ ਹਜ਼ਾਰ ਤੇਰਾਂ ਲਾਗੂ ਨਹੀਂ ਕੀਤਾ ਕਿਤੇ। ਭਗਵੰਤ ਮਾਨ ਦੀ ਸਰਕਾਰ ਜਬਰੀ ਪੁਲਿਸ ਨਾਲ ਕਬਜ਼ੇ ਲੈ ਰਹੀ ਹੈ, ਜਿਹਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੱਡੇ ਵਿਰੋਧ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਜਾਂ ਹੋਰ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ। ਇਹ ਇਹ ਜਾਣਾ ਵਾ ਮੱਧ ਇਧਰੋਂ ਵੱਡੇ ਬਣ ਕੇ ਵੱਡੇ ਮਾਰਗ ਜਿਹੜੇ ਆ ਸੜਕੀ ਮਾਰਗ, ਫਿਰ ਮੱਧ ਮੱਧ ਏਸ਼ੀਆ ਰਾਹੀਂ, ਫਿਰ ਯੂਰਪ ਨਾਲ ਜੋੜਨਾ, ਫਿਰ ਗਾੜੀ ਰੇਲ ਮਾਰਗ, ਗਾੜੀ ਸਮੁੰਦਰੀ ਮਾਰਗ ਅਮਰੀਕਾ ਤੱਕ, ਤੇ ਉਧਰੋਂ ਸਾਰਾ ਸਮਾਨ ਇਧਰ ਆਣ ਕੇ ਡੰਪ ਹੋਣਾ। ਅੱਠ ਡੰਪ ਬਣਨੇ ਪੰਜਾਬ 'ਚ, ਇੱਕ ਡੰਪ ਵਾਸਤੇ ਹਜ਼ਾਰ ਹਜ਼ਾਰ ਕਰੋੜ ਰੁਪਏ, ਹਜ਼ਾਰ ਹਜ਼ਾਰ ਏਕੜ ਜ਼ਮੀਨ ਚਾਹੀਦੀ ਹੈ। ਤੇ ਉੱਥੇ ਫ੍ਰੀ ਮਾਰਕੀਟ ਦਾ ਇਹ ਸਾਰਾ ਜੋ ਪ੍ਰਪੰਚ ਰਚਿਆ ਜਿਹੜਾ ਕੇਂਦਰ ਸਰਕਾਰ ਵੱਲੋਂ ਕਾਰਪੋਰੇਟਾਂ ਦੇ ਜਿਹੜਾ ਸੇਵਾਦਾਰ ਬਣ ਕੇ ਕਾਰਪੋਰੇਟਾਂ ਨੂੰ ਪੰਜਾਬ ਪੰਜਾਬ ਨੂੰ ਕਾਰਪੋਰੇਟਾਂ ਦੇ ਹਵਾਲੇ ਕਰਨ ਵਾਸਤੇ, ਉਹਦੇ ਤੇ ਪੰਜਾਬ ਦੀ ਸਰਕਾਰ ਦੀ ਕੀ ਨੀਤੀ ਆ ਉਹ ਸਪਸ਼ਟ ਹੋਵੇ ਕਿ ਪੰਜਾਬ ਦੀ ਸਰਕਾਰ ਉਸ ਜਿਹੜੀ ਆ ਫ੍ਰੀ ਮਾਰਕੀਟ ਦਾ ਵਿਰੋਧ ਕਰਦੀ ਆ ਕਿ ਉਹਦਾ ਸਮਰਥਨ ਕਰਦੀ ਆ, ਪਤਾ ਲੱਗੇ ਖੇਤੀਬਾੜੀ ਨੀਤੀ 'ਚ। ਇਹ ਸਾਰੀਆਂ ਚੀਜ਼ਾਂ ਸੀ। ਇਹਦੇ ਲਈ ਸਾਨੂੰ ਨਹੀਂ ਪਤਾ ਲੱਗਦਾ ਵੀ ਸੋਲਾਂ ਸੌ ਸਫੇ ਦੀ ਕਿਹੜੀ ਰਿਪੋਰਟ ਬਣਨੀ ਆ, ਵੀ ਇਹ ਸੋਲਾਂ ਸੌ ਸਫੇ ਦਾ ਗ੍ਰੰਥ ਬਣਾ ਕੇ ਅਸੀਂ ਕਿੱਥੇ ਪੜਾਉਣਾ ਵਾ, ਕੀ ਲਿਖਿਆ ਉਹ 'ਚ, ਸੋਲਾਂ ਸੌ ਸਫੇ 'ਚ ਕੀ ਲਿਖਿਆ ਜਾਊਗਾ ਬਈ। ਫਿਰ ਜਿਹੜਾ ਪਹਿਲਾਂ ਥੋੜੇ ਦਿਨ ਹੋਏ ਆ ਇੱਕ ਡਰਾਫਟ ਬਾਹਰ ਆਇਆ ਤੁਹਾਡਾ, ਜਿਹੜੀਆਂ ਪਰਤਾਂ ਕੁਝ ਬਾਹਰ ਆਈਆਂ ਵਾ ਖੇਤੀਬਾੜੀ ਨੀਤੀ ਦੀਆਂ, ਉਹਦੇ ਵਿੱਚ ਤੁਸੀਂ ਸਾਫ਼ ਕਿਹਾ ਵਾ ਵੀ ਇਹ ਸਰਕਾਰ ਤਾਰਾਂ ਹੀ ਲੱਗਣ ਜੀ, ਇਹ ਲੱਗਣ ਜੀ, ਜੇ ਲੱਗਣ ਜੀ, ਉਹ ਲੱਗਣ। ਜਿਹੜੀ ਗਿਆਰਾਂ ਮੈਂਬਰੀ ਕਮੇਟੀ ਜਿਹੜੀ ਸੁਖਪਾਲ ਸਿੰਘ ਦੇ ਨਿਗਰਾਨੀ ਹੇਠ ਬਣੀ ਹੋਈ ਹੈ, ਉਹਨਾਂ ਦੀ ਪੌਣੇ ਦੋ ਸੌ ਸਫਾ ਦੀ ਰਿਪੋਰਟ ਆ। ਇੱਕ ਤੁਸੀਂ ਹੁਣ ਬੋਸਟਨ ਕੰਪਨੀ ਜਿਹਨੂੰ ਪੰਜ ਕਰੋੜ ਤਰੇਹਠ ਲੱਖ ਰੁਪਈਆ, ਪੰਜ ਕਰੋੜ ਤਰੇਹਠ ਲੱਖ ਰੁਪਈਆ ਉਹਨੂੰ ਰਿਪੋਰਟ ਬਣਾਉਣਾ ਦਿੱਤਾ, ਜਿਹੜੀ ਟੈਕਨੋਲੋਜੀ ਦੀ ਕੰਪਨੀ ਆ, ਨਿੱਜੀ ਕੰਪਨੀ ਆ ਪ੍ਰਾਈਵੇਟ ਅਮਰੀਕਾ ਦੀ ਬੋਸਟਨ, ਉਹਨੂੰ ਤੁਸੀਂ ਕਿਹਾ ਵਾ ਵੀ ਖੇਤੀਬਾੜੀ ਨੀਤੀ ਬਣਾਵੇ। ਉਹਦੀ ਇੱਕ ਬੀਬੀ ਤੁਸੀਂ ਇੱਥੇ ਡਿਵੈਲਪਮੈਂਟ ਜਿਹੜੀ ਅਥਾਰਟੀ ਆ ਪੰਜਾਬ ਦੇ ਵਿੱਚ, ਉਹਦਾ ਚੇਅਰਮੈਨ ਵੀ ਲਾਇਆ ਹੋਇਆ ਵਾ, ਨਿੱਜੀ ਕੰਪਨੀ ਦਾ ਲਿਆ ਕੇ ਇੱਥੇ ਚੇਅਰਮੈਨ ਲਾਇਆ ਹੁੰਦਾ, ਉਹਨੂੰ ਉਹਨੂੰ ਕਰੋੜਾਂ ਰੁਪਏ ਦੀਆਂ ਤਨਖਾਹਾਂ ਦੇ ਰਿਹਾ ਜੋ ਲੱਖਾਂ ਰੁਪਏ ਦੀਆਂ ਮਹੀਨੇ ਦੀਆਂ ਤੁਸੀਂ। ਤੇ ਉਹਨਾਂ ਨੇ ਉਹ ਨੀਤੀ ਇੱਕ ਚਾਰ ਸੌ ਸੱਠ ਸਫੇ ਦੀ ਤੁਹਾਨੂੰ ਇੱਕ ਹੋਰ ਦੇ ਦਿੱਤੀ, ਉਹ ਵੀ ਆ ਗਈ ਬਾਹਰ।
ਉਹ ਕਹਿ ਰਹੇ ਆ ਉਹ ਕਹਿ ਰਹੇ ਜੀ ਇੱਥੇ ਗੰਨਾ ਨਹੀਂ ਬੀਜਣਾ ਚਾਹੀਦਾ, ਇੱਥੇ ਮਕਈ ਨਹੀਂ ਬੀਜਣੀ ਚਾਹੀਦੀ, ਇੱਥੇ ਫਲਾਣਾ ਨਹੀਂ, ਦੂਜੀ ਚੀਜ਼ ਨਹੀਂ ਕਰਨੀ ਚਾਹੀਦੀ। ਜਦੋਂ ਕਿ ਦੂਜੀ ਜਿਹੜੀ ਪਹਿਲੀ ਕਮੇਟੀ ਆ, ਜਿਹੜੀ ਗਿਆਰਾਂ ਮੈਂਬਰੀ, ਉਹ ਕਹਿ ਰਿਹਾ ਵੀ ਇੱਥੇ ਗੰਨਾ ਗੰਨਾ ਬੀਜਣਾ ਚਾਹੀਦਾ ਵਾ, ਇੱਥੇ ਮਕਈ ਬੀਜਣੀ ਚਾਹੀਦੀ ਆ, ਉਹਦੇ ਭਾਅ ਜਿਹੜੇ ਆ ਸਰਕਾਰ ਨੂੰ ਬੰਨ੍ਹਣੇ ਚਾਹੀਦੇ ਆ, ਉਹਦੀ ਗਰੰਟੀ ਕਰਨੀ ਚਾਹੀਦੀ ਭਾਵਾਂ ਦੀ, ਜਿਹੜਾ ਕਿਸਾਨ ਨੂੰ ਪੂਰਾ ਭਾਅ ਮਿਲ ਜੇ। ਤੇ ਆਪਸ ਵਿੱਚ ਹੀ ਟਕਰਾਅ, ਗਿਆਰਾਂ ਮੈਂਬਰੀ ਕੁਝ ਹੋਰ ਦੇ ਰਹੀ ਆ, ਉਹ ਸਹਿਕਾਰਤਾ ਦੀ ਗੱਲ ਕਰ ਰਹੀ ਹੈ, ਕਾਰਪੋਰੇਟ ਦੀ ਗੱਲ ਕਰ ਰਹੀ ਬੋਸਟਨ ਕੰਪਨੀ, ਜਿਹੜੀ ਖੇਤੀ ਨੀਤੀ ਆ ਰਹੀ ਬਾਹਰ। ਇਹ ਇਹ ਜਿਹੜਾ ਇਹ ਪੰਜਾਬ ਸਰਕਾਰ ਵੱਲੋਂ ਪਹਿਲਾਂ ਆਪ ਇਹ ਵੇਖ ਲੈਣ ਵੀ ਜਿਹੜੇ ਦੋ ਖਰੜੇ ਪਹਿਲੇ ਪਏ ਆ, ਇੱਕ ਦੋ ਹਜ਼ਾਰ ਤੇਰਾਂ ਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਖਰੜਾ ਬਣਾਇਆ, ਕਾਲਕੱਟ ਦੀ ਕਮੇਟੀ ਨੇ ਬਣਾਇਆ ਸੀ। ਇੱਕ ਮੁੜ ਕੇ ਫੇਰ ਜਿਹੜਾ ਆਪਣਾ ਜਿਹੜਾ ਕਿਸਾਨ ਤੇ ਕਿਸਾਨ ਕਾਮੇ ਕਮਿਸ਼ਨ ਆ, ਉਹਨਾਂ ਵੱਲੋਂ ਬਣਿਆ ਸੀਗਾ, ਕਾਮੇ ਕਿਸਾਨ ਕਮਿਸ਼ਨ ਵੱਲੋਂ, ਉਹਨਾਂ ਵੱਲੋਂ ਬਣਿਆ ਦੋ ਹਜ਼ਾਰ ਉੱਨੀ ਚ ਅਮਰਿੰਦਰ ਦੀ ਸਰਕਾਰ ਵੇਲੇ। ਤੇ ਇੱਕ ਆ ਹੁਣ ਤੁਸੀਂ ਬਣਾਇਆ, ਇਹ ਸਾਰੇ ਚਾਰੇ ਪੰਜੇ ਇਕੱਠੇ ਕਰ ਲਓ, ਚਾਰੇ ਚਾਰੇ ਇਕੱਠੇ ਕਰਕੇ ਵੇਖ ਲਓ ਤੁਸੀਂ ਕਰਨਾ ਕੀ ਹੈ, ਕਰਨਾ ਕੀ ਹੈ। ਲੋਕਾਂ ਅਗਾੜੀ ਰੱਖੋ ਤੇ ਸਹੀ, ਲੋਕਾਂ ਅਗਾੜੀ ਸਪਸ਼ਟ ਗੱਲ ਤਾਂ ਕਰੋ, ਤੁਸੀਂ ਕਾਰਪੋਰੇਟਾਂ ਨਾਲ ਜੋ ਕਿ ਤੁਸੀਂ ਲੋਕਾਂ ਨਾਲ ਜੋ ਕਿ ਤੁਸੀਂ ਪੰਜਾਬ ਨਾਲ ਜੋ। ਸਪਸ਼ਟ ਹੋਣਾ ਚਾਹੀਦਾ ਵਾ, ਸਪਸ਼ਟ ਕਰੋ। ਅਸਲ 'ਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਾਡੀ ਪੱਕੀ ਰਾਏ ਆ, ਪੱਕੀ ਸਮਝ ਆ ਵੀ ਭਗਵੰਤ ਮਾਨ ਦੀ ਸਰਕਾਰ ਬਾਦਲ ਸਰਕਾਰ ਵੱਲੋਂ, ਬਾਦਲ ਸਰਕਾਰ ਦੀ ਤਰ੍ਹਾਂ ਤੇ ਕੈਪਟਨ ਅਮਰਿੰਦਰ ਦੀ ਸਰਕਾਰ ਦੀ ਤਰ੍ਹਾਂ ਇਹਨੂੰ ਸਾਰਾ ਘੱਟੇ ਮਿੱਟੀ ਰੋਲੂਗੀ, ਕਿਉਂਕਿ ਕਾਰਪੋਰੇਟ ਜਿਹੜਾ ਉਹ ਪੰਜਾਬ ਦੀ ਖੇਤੀਬਾੜੀ ਤੇ ਕਾਬਜ ਹੋਣ ਦੀਆਂ ਪੂਰੀਆਂ ਤਿਆਰੀਆਂ ਕਰੀ ਬੈਠਾ ਵਾ। ਕੇਂਦਰ ਸਰਕਾਰ ਕਾਰਪੋਰੇਟ ਨੂੰ ਹਿੰਦੁਸਤਾਨ ਦੀ, ਪੰਜਾਬ ਦੀ ਜ਼ਮੀਨ ਦੇਣ ਵਾਸਤੇ ਨੀਤੀ ਬਣਾਈ ਬੈਠੀ ਆ। ਇਸੇ ਕਰਕੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਬਣ ਰਿਹਾ। ਪਿਛਲੇ ਸੱਤ ਮਹੀਨੇ ਤੋਂ ਵੱਧ ਸਮੇਂ ਤੋਂ ਮੋਰਚਾ ਲੱਗਾ ਹੋਇਆ ਖਨੌਰੀ ਤੇ ਸ਼ੰਭੂ ਬਾਰਡਰਾਂ ਤੇ ਤੇ ਹੋਰ ਬਾਰਡਰਾਂ ਦੇ ਉੱਤੇ, ਰਤਨਪੁਰੇ ਰਾਜਸਥਾਨ ਦੇ ਵਿੱਚ। ਇਸ ਕਰਕੇ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਤੇ ਹਿੰਦੁਸਤਾਨ ਦੇ ਲੋਕਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਇਹ ਕੀ ਹੋ ਰਿਹਾ ਦੇਸ਼ ਦੇ ਵਿੱਚ, ਪੰਜਾਬ 'ਚ ਕੀ ਹੋ ਰਿਹਾ। ਕਰਪਸ਼ਨ ਫੈਲੀ ਪਈ ਸਾਰੇ ਪਾਸੇ, ਸਾਰਾ ਢਾਂਚਾ ਕਰਪਟ ਹੈ ਉੱਪਰ ਤੋਂ ਲੈ ਕੇ ਥੱਲੇ ਤੱਕ। ਇਹ ਲੋਕਾਂ ਦੇ ਸਾਹਮਣੇ ਆ, ਚਾਰੇ ਪਾਸੇ ਹਫੜਾ ਦਫੜੀ ਮੱਚੀ ਪਈ ਆ। ਸਾਰੇ ਮਹਿਕਮੇ ਦੇ ਮੁਲਾਜ਼ਮ ਹੜਤਾਲਾਂ ਤੇ ਆ ਤੇ ਆਪਣੇ ਮੁਜ਼ਾਹਰੇ ਕਰ ਰਹੇ ਆ, ਰੋਸ ਮੁਜ਼ਾਹਰੇ ਕਰ ਰਹੇ ਆ। ਇਸ ਤਰੀਕੇ ਕਿਸਾਨ ਮੁਜ਼ਾਹਰੇ ਕਰ ਰਹੇ ਆ, ਮਜ਼ਦੂਰ ਮੁਜ਼ਾਹਰੇ ਕਰ ਰਹੇ ਆ। ਇਸ ਤਰੀਕੇ ਨਾਲ ਇਸ ਤਰੀਕੇ ਦੀ ਬੇਚੈਨੀ ਆ ਪੰਜਾਬ 'ਚ ਜਿਹੜੀ ਪੰਜਾਬ ਦੀ ਸਰਕਾਰ ਪੈਦਾ ਕਰ ਰਹੀ ਆ। ਇਸ ਕਰਕੇ ਅਸੀਂ ਕਵਾਂਗੇ ਤੁਰੰਤ ਲਿਆਓ ਜਿਹੜਾ ਤੁਸੀਂ ਤੀਹ ਸਤੰਬਰ ਤੱਕ ਆਖਿਆ, ਉਹ ਲਿਆਓ ਸਾਰਾ। ਕੀ ਤੁਹਾਡਾ ਸੋਲਾਂ ਸੌ ਸਫੇ ਆ, ਚਾਰ ਸੌ ਸਫੇ ਆ, ਪੰਜ ਸੌ ਸਫੇ ਆ, ਛੇ ਸੌ ਸਫੇ ਆ, ਜੋ ਵੀ ਹੈਗਾ ਲਿਆਓ ਸਾਹਮਣੇ।
ਲਿਆਓ ਸਾਹਮਣੇ, ਲੋਕਾਂ ਦੇ ਸਾਹਮਣੇ ਤੇ ਲਿਆਓ। ਤੇ ਬਾਕੀ ਸਾਨੂੰ ਪਤਾ ਵਾ ਵੀ ਤੁਹਾਡੀ ਖੇਤੀ ਨੀਤੀ ਕਾਰਪੋਰੇਟ ਪੱਖੀ ਹੋਊਗੀ, ਕਿਸਾਨ ਪੱਖੀ, ਕੁਦਰਤ ਪੱਖੀ ਕਦੀ ਨਹੀਂ ਹੋਊਗੀ। ਇਸ ਲਈ ਪੰਜਾਬ ਦੇ ਲੋਕਾਂ ਨੂੰ ਮੈਂ ਸੱਦਾ ਦਿੰਦਾ ਵਾਂ ਵੀ ਜਥੇਬੰਦ ਹੋ, ਪਿੰਡ ਪਿੰਡ ਕਿਲੇ ਬਣਾਓ, ਕਿਸਾਨ ਮਜ਼ਦੂਰ ਬੀਬੀਆਂ ਜਥੇਬੰਦ ਕਰੋ ਤੇ ਲੜਾਈ ਦੇ ਮੈਦਾਨ 'ਚ ਲਿਆਓ। ਜੇ ਆਪਣੇ ਪੱਖ ਦੀ ਕੋਈ ਨੀਤੀ ਬਣਾਉਣੀ ਆ, ਜੇ ਆਪਣੇ ਪੱਖ ਦੀ ਖੇਤੀ ਨੀਤੀ ਬਣਾਉਣੀ ਆ, ਜੇ ਆਪਣੇ ਪੱਖ ਦਾ ਕੋਈ ਜਿਹੜਾ ਵਾ ਜਿਹੜੀ ਜਿਹੜੀ ਆ ਆਪਣੇ ਕੋਈ ਕੁਦਰਤ ਪੱਖੀ ਨੀਤੀ ਬਣਾਉਣੀ ਆ, ਜੇ ਆਪਣੇ ਬੱਚਿਆਂ ਦੀਆਂ ਨੌਕਰੀਆਂ ਲੈਣੀਆਂ ਵਾ, ਨਸ਼ਿਆਂ ਦਾ ਖਾਤਮਾ ਕਰਨਾ ਵਾ, ਪੰਜਾਬ ਨੂੰ ਬਚਾਉਣਾ, ਪਾਣੀ ਬਚਾਉਣੇ, ਹਵਾ ਬਚਾਉਣੀ ਆ, ਤੇ ਜ਼ਮੀਨ ਜਿਹੜੀ ਆ ਉਹਦੀ ਸਾਵੀਂ ਵੰਡ ਕਰਾਉਣੀ ਆ ਪੰਜਾਬ 'ਚ, ਜਿਹੜੀ ਇਹਨਾਂ ਸਰਮਾਏਦਾਰਾਂ ਕੋਲ ਆ, ਜ਼ਗੀਰਦਾਰਾਂ ਕੋਲ ਆ ਤੇ ਆਪਣੇ ਰਜਵਾੜਿਆਂ ਕੋਲ ਆ, ਐਮਐਲਏ ਕੋਲ ਆ, ਮੰਤਰੀਆਂ ਕੋਲ ਆ, ਜਿੰਨੇ ਵੀ ਰਹੇ ਆ ਪਿਛਲੇ ਸਤੱਤਰ ਸਾਲਾਂ ਦੇ ਵਿੱਚ ਪੰਜਾਬ 'ਚ ਜਾਂ ਹੁਣ ਆ, ਜੋ ਲੁੱਟ ਮਾਰ ਇਹਨਾਂ ਨੇ ਸ਼ੁਰੂ ਕੀਤੀ ਹੋਈ ਹੈ। ਇਸ ਕਰਕੇ ਇਹ ਸਾਰਾ ਫਸਤਾ ਵੱਢਣ ਵਾਸਤੇ ਇੱਕ ਲੋਕ ਸ਼ਕਤੀ ਆ ਉਹ ਬਣਾਈਏ ਤੇ ਮੈਦਾਨ ਦੇ ਵਿੱਚ, ਲੜਾਈ ਦੇ ਮੈਦਾਨ 'ਚ ਆਈਏ। ਹੋਰ ਕੋਈ ਚਾਰਾ ਨਹੀਂ ਜੋ, ਕੋਈ ਰਸਤਾ ਨਹੀਂ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।